ਇੱਥੇ ਕੰਪਲੈਕਸ ਦਾ ਕਿੰਨੀ ਕੁ ਤਿਆਰੀਆਂ ਜਿਹੜੀ ਹੈਗੀਆਂ ਤੁਹਾਡੇ ਵੱਲੋਂ ਕੀਤੀ ਜਾ ਰਹੀਆਂ ਨੇ ਹੁਣ ਜੀ?
ਹਾਂਜੀ। ਤਿਆਰੀਆਂ ਸਰ ਹਲੇ ਇਨੀਸ਼ੀਏਟ ਹੀ ਹੋਇਆ ਹੈ। ਹੁਣ ਅਸੀਂ ਸੋਇਲ ਦੀ ਟੈਸਟਿੰਗ ਕਰਵਾ ਰਹੇ ਨੇ, ਇਸ ਤੋਂ ਬਾਅਦ ਇਹਦੇ ਸਟਰਕਚਰ ਡਿਜ਼ਾਈਨ ਹੋਊਗਾ।
ਕੀ ਬਣ ਕੀ ਰਿਹਾ ਜੀ ਇੱਥੇ ਵੈਸੇ?
ਹੁਣ ਸੋਇਲ ਦੀ ਟੈਸਟਿੰਗ ਹੋ ਰਹੀ ਹੈ ਸਰ, SPT test ਹੋ ਰਿਹਾ ਜੀ। ਇਸ ਤੋਂ ਬਾਅਦ ਇਹਦੀ ਸਟਰਕਚਰ ਡਰਾਇੰਗ ਆਊਗੀ, ਉਸ ਤੋਂ ਬਾਅਦ ਵੀ ਨਿਉ ਕਿੰਨੀ ਕੁ ਡੂੰਘੀ ਰਹੂਗੀ, ਹੋਰ ਰਹੂਗੀ, ਉਹ ਸਭ ਕੁਝ ਹੋਊਗਾ। ਉਸ ਤੋਂ ਬਾਅਦ ਅਸੀਂ ਲੈਂਡਮਾਰਕ ਕਰਵਾਉਣੀ ਹੈ, ਹਲੇ ਤੱਕ ਲੈਂਡਮਾਰਕ ਨਹੀਂ ਹੋਈ। ਰੈਵਨਿਊ ਕੋਲੋਂ ਰਿਕਾਰਡ ਮੰਗਾਂਗੇ, ਲੈਂਡਮਾਰਕ ਹੋ ਜੂਗੀ। ਉਸ ਤੋਂ ਬਾਅਦ ਇਹਦਾ ਟੈਂਡਰ ਲੱਗੂਗਾ, ਉਸ ਤੋਂ ਬਾਅਦ ਇਹਦਾ ਕੰਮ ਸ਼ੁਰੂ ਹੋਊਗਾ।
ਕੀ ਮੈਟਰ ਬਣੂਗਾ ਇੱਥੇ, ਕੀ ਚੀਜ਼ ਤਿਆਰ ਕੀ
ਬਣਨਾ ਕੀ ਗਿਆ ਵੈਸੇ?
ਇੱਥੇ ਸਰ ਆਪਣੇ JCC ਬਣਨਾ, ਜੁਡੀਸ਼ੀਅਲ ਕੋਰਟ ਕੰਪਲੈਕਸ ਹੈ, ਜਿਹਦੇ ਵਿੱਚ ਆਪਣੇ ਜੱਜਾਂ ਦੇ ਕੁਆਟਰ ਹੋਣਗੇ ਤੇ ਨਾਲੇ ਆਪਣੇ ਕੋਰਟ ਕੰਪਲੈਕਸ ਬਣੂਗੀ ਤੇ ਪਾਰਕਿੰਗ ਸਭ ਕੁਝ ਹੋਊਗਾ ਜੀ।
ਕੰਪਲੈਕਸ? ਕਿੰਨੀ ਏਕੜ ਹੈਗੀ ਹੈ ਜ਼ਮੀਨ ਸਾਰੀ
ਆਹ ਲਗਭਗ ਆਪਣੇ ਜੀ 4.75 ਏਕੜ ਹੈ, 4.85 ਹੈ ਜੀ।
ਜੀ?
ਹਾਂਜੀ।
ਤੇ ਹੁਣ ਤਿਆਰੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ, ਹੁਣ ਇਨੀਸ਼ੀਏਟ ਲਿਆ ਸਰ, ਇਹਦੀ ਸੋਇਲ ਟੈਸਟਿੰਗ ਵਗੈਰਾ ਹੋ ਰਹੀ ਹੈ, ਉਸ ਤੋਂ ਬਾਅਦ ਅੱਗੇ ਪ੍ਰੋਸੈਸ ਗਾਂਹ ਦੀ ਗਾਂਹ ਵੱਧਦਾ ਜਾਊਗਾ।
ਕਿੰਨਾ ਕੁ ਟਾਈਮ ਦਾ ਲੱਗਦਾ ਵੀ ਲੱਗਦਾ ਇਹਦੇ ਵਿੱਚ ਜੀ?
ਵੇਖੋ ਸਰ, ਹਲੇ ਸਟਾਰਟ ਹੋਇਆ ਵੀ ਪ੍ਰੋਸੈਸ ਸ਼ੁਰੂ ਹੋਇਆ, 3 ਮਹੀਨੇ, 4 ਮਹੀਨੇ, 5 ਮਹੀਨੇ ਲੱਗ ਸਕਦੇ ਨੇ। ਉਹ
ਆਰਜੀ ਤੌਰ 'ਤੇ ਕੋਈ ਹਾਲੇ ਪ੍ਰਬੰਧ ਨਹੀਂ ਹੋਣਾ ਇੱਥੇ ਕਿਸੇ ਤਰ੍ਹਾਂ ਦਾ?
ਆਰਜੀ ਸਰ ਕਿਵੇਂ?
ਜਿਵੇਂ ਕੋਈ ਇੱਥੇ ਕੋਰਟ ਸ਼ੁਰੂ ਹੋਣ ਦਾ ਤਾਂ ਹੁਣ ਇਹ ਕੋਈ ਪ੍ਰੋਸੈਸ ਨਹੀਂ ਹੈਗਾ।
ਨਾ ਨਾ, ਹਲੇ ਤੱਕ ਨਹੀਂ ਹੋ ਜੀ, ਹਲੇ ਤਾਂ ਟੈਸਟਿੰਗ ਹੀ ਕਰ ਰਹੇ ਹਾਂ। ਵੈਸੇ ਇਹਦੀਆਂ ਆਪਣੇ ਡਰਾਇੰਗਾਂ ਆ ਗਈਆਂ ਨੇ ਆਰਕੀਟੈਕਚਰ ਡਿਪਾਰਟਮੈਂਟ।
ਬਣਨਾ ਕੀ ਕੁਛ ਇਹਦੇ ਵਿੱਚ, ਕੰਪਲੈਕਸ ਦੇ ਵਿੱਚ?
ਆਹੀ ਬਣਨਾ ਸਰ, ਆਪਣੇ ਜੱਜਾਂ ਵਾਸਤੇ ਕੁਆਟਰ ਬਣਨੇ ਨੇ ਤੇ ਆਪਣੇ ਕੋਰਟ ਬਣਨਾ ਨੇ, ਜਿੱਥੇ ਆਪਣੇ ਗਵਾਹੀ ਵਗੈਰਾ ਸਭ ਕੁਛ ਤੇ ਪਾਰਕਿੰਗ ਵਗੈਰਾ।
ਤੁਹਾਡਾ ਨਾਂ? ਤੁਹਾਡਾ ਨਾਂ?
ਮੇਰਾ ਨਾਮ ਰਵੀ ਗੋਦਾਰਾ ਜੀ, ਜਈ PWD department.
ਹਾਂਜੀ, ਅੱਜ ਜਿਹੜੀ
ਤੁਹਾਡਾ ਨਾਂ, ਤੁਹਾਡੀ ਕੰਪਨੀ ਦਾ ਨਾਂ, ਕੀ ਪ੍ਰੋਸੈਸ ਚੱਲ ਰਿਹਾ ਤੁਹਾਡਾ ਇੱਥੇ?
ਮੇਰਾ ਨਾਮ ਸਰ ਗੁਰਪ੍ਰੀਤ ਸਿੰਘ, ਅਸੀਂ ਜੀਓ ਮੀਡੀਆ ਬਠਿੰਡਾ ਤੋਂ ਆਏ ਹਾਂ ਜੀ ਸੋਇਲ ਟੈਸਟਿੰਗ ਕਰਨ ਲਈ ਇੱਥੇ।
ਜੀ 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 ਜੀ।
ਹਾਂਜੀ,
ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਇੱਥੇ ਤਿਆਰੀਆਂ ਕੀਤੀ?
ਇੱਥੇ ਸੋਇਲ ਟੈਸਟਿੰਗ ਕਰ ਰਹੇ ਹਾਂ ਜੀ, ਇਹਦੀ ਫਾਊਂਡੇਸ਼ਨ ਵਗੈਰਾ ਦੱਸਣ ਦੇ ਵੀ ਕਿੰਨੀ ਡੈਪਥ ਤੱਕ ਜਾਊਗੀ ਜਾਂ ਕਿੰਨਾ ਲੋਡ ਲਊਗੀ ਜ਼ਮੀਨ ਸਕੁਅਰ ਮੀਟਰ ਜੀ।
ਜੀ। ਕੀ ਪ੍ਰੋਸੈਸ ਹੈਗਾ ਟੈਸਟਿੰਗ ਕਰਨ ਦਾ ਤੁਹਾਡਾ?
ਸਾਡਾ ਟੈਸਟ ਕਰਨ ਦਾ ਇਹੀ ਮਕਸਦ ਹੈ ਜੀ, ਜਿਹੜੀ ਇੱਥੇ ਬਿਲਡਿੰਗ ਬਣਨੀ ਆ ਉਹਦੇ ਬਾਰੇ ਦੱਸਣਾ ਲੋਡ ਵੀ ਕਿੰਨਾ ਲੈ ਰਹੀ ਹੈ ਕਿੰਨਾ ਨਹੀਂ ਜ਼ਮੀਨ ਇਹ ਸਕੁਅਰ ਮੀਟਰ ਜੀ।
ਕਿੰਨੇ ਤਰ੍ਹਾਂ ਟੈਸਟ ਹੋਣੇ ਨੇ ਤੁਹਾਡੇ ਟੋਟਲ ਇੱਥੇ?
ਸਾਡੇ ਟੋਟਲ 4 ਟੈਸਟ ਹੈ ਜੀ ਇੱਥੇ।
ਬਣਨਾ ਕੀ ਇੱਥੇ ਵੈਸੇ?
ਇੱਕ ਤਾਂ ਕੁਆਟਰ ਬਣਨੇ ਜੱਜਾਂ ਵਾਸਤੇ, ਇੱਕ ਹਾਂ ਉਹ ਚੀਜ਼ ਬਣਨੀ।
ਜੁਡੀਸ਼ੀਅਲ ਕੋਰਟ। ਕਿੰਨਾ ਦਿਨ ਲੱਗ ਜੂ ਤੁਹਾਨੂੰ ਇੱਥੇ ਤਿਆਰ ਕਰਨ ਤੇ?
ਸਰ ਅੱਜ ਤੇ ਕੱਲ੍ਹ 2 ਦਿਨ ਤਾਂ ਲੱਗ ਸਕਦੇ।
2 ਦਿਨ ਲੱਗ। ਉਸ ਤੋਂ ਬਾਅਦ ਰਿਪੋਰਟ ਦੇਣੀ ਹੈਗੀ ਆ।
ਹਾਂਜੀ।
ਠੀਕ ਹੈ।